ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, ਪੰਜ ਸੱਤ ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਬੀਐਮਸੀ ਚੌਂਕ ਵਿਖੇ, ਜਿੱਥੇ ਦੱਸ ਦਈਏ ਕਿ ਗਣਪਤੀ ਬੱਪਾ ਦੇ ਆਗਮਨ ਦੀਆਂ ਤਿਆਰੀਆਂ ਜੋ ਕੀ ਹੈ ਸ਼ੁਰੂ ਹੋ ਗਈਆਂ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾ ਦੇਣ, ਜਿੱਥੇ ਦੱਸ ਦਈਏ ਕਿ ਸਤਾਈ ਤਰੀਕ ਨੂੰ ਬੱਪਾ ਦੇ ਆਗਮਨ ਦੇ ਲਈ ਜੋ ਕੀ ਹੈ ਤਿਆਰੀਆਂ ਪੂਰਨ ਤੌਰ ਤੇ ਸ਼ੁਰੂ ਹੋ ਚੁੱਕੀਆਂ ਨੇ। ਹਰ ਸਾਈਜ਼ ਦੀਆਂ ਦੱਸ ਦਈਏ ਕਿ ਗਣਪਤੀ ਬੱਪਾ ਦੀਆਂ ਮੂਰਤੀਆਂ ਜੋ ਕੀ ਹੈ ਬੀਐਮਸੀ ਚੌਂਕ ਵਿਖੇ ਅ, ਮਿਲ ਰਹੀਆਂ ਨੇ ਤੇ ਦੱਸ ਦਈਏ ਕਿ ਵੱਖ-ਵੱਖ ਰੰਗ ਦੇ ਵਿੱਚ, ਵੱਖ-ਵੱਖ ਤਰ੍ਹਾਂ ਦੇ ਅ, ਰੂਪ ਦੇ ਵਿੱਚ ਜੋ ਕਿ ਹੈ ਗਣਪਤੀ ਬੱਪਾ ਨੂੰ ਸਜਾਇਆ ਗਿਆ ਹੈ ਤੇ ਦੱਸ ਦਈਏ ਕਿ ਹਰ ਹਰ ਸਾਈਜ਼ ਦੀ ਜੋ ਕੀ ਹੈ ਮੂਰਤੀ ਇੱਥੇ ਅ, ਮਿਲ ਰਹੀ ਹੈ। ਦੱਸ ਦਈਏ ਕਿ ਸਤਾਈ ਤਰੀਕ ਨੂੰ ਜੋ ਕੀ ਹੈ Ganesh Chaturthi ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਪੂਰੇ ਅ, ਦੇਸ਼ ਦੇ ਵਿੱਚ ਮਨਾਇਆ ਜਾਣ ਵਾਲਾ ਹੈ ਤੇ ਇਸ ਦੇ ਚਲਦੇ ਜੋ ਕੀ ਹੈ ਮਾਰਕੀਟ ਦੇ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ। ਵੱਖ-ਵੱਖ ਜਗ੍ਹਾ ਤੇ ਜੋ ਕੀ ਹੈ Ganesh Chaturthi ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਇਸ ਦੇ ਮੱਦੇਨਜ਼ਰ ਦੱਸ ਦਈਏ ਕਿ ਮੂਰਤੀਆਂ ਵੀ ਜੋ ਕੀ ਹੈ ਵਿਕਣੀਆਂ ਸ਼ੁਰੂ ਹੋ ਗਈਆਂ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਈ ਲੋਕ ਪਹਿਲਾਂ ਹੀ ਜੋ ਕੀ ਹੈ ਮੂਰਤੀਆਂ ਆਪਣੀ ਬੁੱਕ ਕਰਾ ਚੁੱਕੇ ਨੇ, ਜੋ ਕਿ ਟੈਗ ਦੇ ਨਾਲ ਬਕਾਇਦਾ ਢੱਕ ਕੇ ਰੱਖ ਦਿੱਤੀਆਂ ਗਈਆਂ ਨੇ। ਹਾਲਾਂਕਿ ਦੱਸ ਦਈਏ ਕਿ ਇਸ ਵਾਰ ਪੰਜਾਬ ਦੇ ਵਿੱਚ ਕਾਫੀ ਬਾਰਿਸ਼ ਪਈ ਹੈ, ਜਿਸ ਦੇ ਮੱਦੇਨਜ਼ਰ ਅ, ਕੰਮ ਦੇ ਵਿੱਚ ਕੋਈ ਠ- ਠਹਿਰਾਵ ਤਾਂ ਨਹੀਂ ਆਇਆ, ਪਰ ਲੋਕਾਂ ਦੇ ਵਿੱਚ ਉਤਸ਼ਾਹ ਕਾਫੀ ਭਾਰੀ ਹੈ Ganesh Chaturthi ਦੇ ਮੱਦੇਨਜ਼ਰ। ਇਸ ਮੌਕੇ ਸਾਡੇ ਨਾਲ ਮੌਜੂਦ ਨੇ ਲੀਲਾ ਜੀ, ਜੋ ਕਿ ਰਾਜਸਥਾਨ ਤੋਂ ਖਾਸ ਆਂਦੇ ਨੇ ਅ, ਮੂਰਤੀਆਂ ਬਣਾਉਣ ਦੇ ਲਈ, ਜਿਨ੍ਹਾਂ ਦੇ ਨਾਲ ਅ, ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿੱਦਾਂ ਤਿਆਰੀਆਂ ਚੱਲ ਰਹੀਆਂ ਨੇ ਤੇ ਲੋਕਾਂ ਦੇ ਨਾਲ ਅ, ਕੀ ਜੋ ਕੀ ਹੈ ਕੀ ਗੱਲਬਾਤ ਚੱਲ ਰਹੀ ਹੈ। हाँ जी लीला जी, आप राजस्थान से स्पेशल आते हो, कैसे जा रहा है इस बार Ganesh Chaturthi का त्योहार?
हाँ जी, हाँ जी। अच्छा जा रहा है।
कितने लोग आए अभी तक और कितनी बिक्री हो चुकी
अभी बिक्री तो हले नहीं हुई इतनी, बिके तीस पैंतीस मूर्ति बुक हो चुकी है।
है? ज्यादा पीओपी की डिमांड है या फिर दोनों बराबर की चल रही है?
दोनों बराबर ही चल रहे हैं, बराबर ही चल रहे हैं।
कौन से साइज में जो कि मूर्तियां ज्यादा बिक रही
अभी जो तो बड़े बड़े पहले बुक करा के जा रहे हैं ऑर्डर वाले, और जिस दिन दूसरा पहला दूसरे दिन छोटी वाली लेके जाएंगे, वो तो उसी दिन डायरेक्ट ही लेके जाते हैं।
है? जी क, जी, कब से आप ये काम कर रहे हो गणेश बना?
अ, मैं सात आठ साल की थी जब मम्मी पापा के साथ काम करती थी।
और कौन कौन घर का यही काम करता है?
मेरे मम्मी पापा भाई बहन सारे यही काम करते हैं।
ठीक है, और इस बार गणेश चतुर्थी की धूम कैसी नजर आ रही है?
बहुत अच्छी धूम नजर आ रही है।
इस बार पीओपी का ज्यादा अ, जो कि मूर्तियां बिक रही हैं या फिर मिट्टी की मूर्तियां ज्यादा?
दोनों बराबर ही चल रहा है।
दोनों बराबर चल रही हैं।
हाँ, क्योंकि जो पीओपी की डिजाइन है, वैरायटी है, रंग है, वो मिट्टी का कंपेयर नहीं कर सकता।
पीओपी और जो मिट्टी की मूर्ति है, दोनों में क्या फर्क है और कितना टाइम लगता है दोनों को बनाने में?
ये है कि मिट्टी वाली बंदा घर कर सकता है विसर्जन, पर घर विसर्जन करो पर कपड़े वाले डायमंड वाले हैं उनको भी ब्यास करना चाहिए, नहीं तो फिर अपना हिसाब से वो जो भी है वस्त्र दूसरा वो एक जगह विसर्जन करना चाहिए।
जी। पीओपी की मूर्ति बनाने में कितना टाइम लगता
और हम तो वैसे चार महीने से लगे हुए हैं।
है? अ, मतलब सबसे ज्यादा जो बिक्री हो रही है वो कौन से मूर्ति की हो रही है, कौन से अ, जो मतलब रंग रूप है जो कौन सी ज्यादा बिक्री?
एक तो डगरू गणेश जी है, लाल बादशाह है, इनकी ज़्यादा डिमांड होती है।
और जो मूर्तियां बच जाती हैं गणेश गणपति के बाद उसका क्या किया जाता है?
वो हम इकट्ठा करके कवर करके रख लेते हैं।
ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਅ, ਗਣਪਤੀ ਅ, ਜੋ ਕੀ ਹੈ ਆ ਰਹੇ ਨੇ ਸਤਾਈ ਤਰੀਕ ਨੂੰ ਤੇ ਇਸ ਦੇ ਮੱਦੇਨਜ਼ਰ ਹੀ ਲੋਕਾਂ ਦੇ ਵਿੱਚ ਕਾਫੀ ਧੂਮ ਨਜ਼ਰ ਆ ਰਹੀ ਹੈ। ਜਲੰਧਰ ਦੇ ਬੀਐਮਸੀ ਚੌਂਕ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਵੱਖ-ਵੱਖ ਸਰੂਪਾਂ ਦੇ ਵਿੱਚ ਗਣੇਸ਼ ਜੀ ਨੂੰ ਬਣਾਇਆ ਜਾ ਰਿਹਾ ਤਾਂ ਜੋ ਲੋਕ ਉਹਨਾਂ ਨੂੰ ਆਪਣੇ ਅ, ਘਰ ਲਿਜਾ ਸਕਣ। ਤੇ ਦੱਸਦੀ ਕਿ ਸਤਾਈ ਤਰੀਕ ਨੂੰ ਗਣੇਸ਼ ਚਤੁਰਥੀ ਦਾ ਤਿਉਹਾਰ ਪੂਰੇ ਹੀ ਦੇਸ਼ ਦੇ ਵਿੱਚ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅ, ਲੋਕ ਜੋ ਨੇ ਤੁਹਾਨੂੰ ਦਿਖਾ ਦਈਏ ਕਿ ਇੱਥੇ ਅ, ਲੋਕ ਜੋ ਨੇ ਇੱਥੇ ਪਹੁੰਚ ਰਹੇ ਨੇ ਮੂਰਤੀਆਂ ਪਸੰਦ ਕਰਨ ਦੇ ਲਈ ਤਾਂ ਜੋ ਆਪਣੇ ਮਨਪਸੰਦ ਗਣੇਸ਼ ਜੀ ਨੂੰ ਅ, ਘਰ ਲਿਜਾ ਸਕਣ। ਤੇ ਨਾਲੋਂ ਨਾਲ ਇਸ ਦੇ ਨਾਲ ਤੁਹਾਨੂੰ ਦਿਖਾ ਦਈਏ ਕਿ ਇਹ ਤਸਵੀਰਾਂ ਬੀਐਮਸੀ ਜਲੰਧਰ ਦੇ ਬੀਐਮਸੀ ਚੌਂਕ ਦੀਆਂ ਨੇ, ਜਿੱਥੇ ਅ, ਹਰ ਸਾਈਜ਼ ਦੇ ਗਣੇਸ਼ ਜੀ ਜੋ ਕੀ ਹੈ ਉਪਲਬਧ ਨੇ। ਤੇ ਦੱਸਦੀ ਕਿ ਲੋਕਾਂ ਵਿੱਚ ਕਾਫੀ ਲਗਾਤਾਰ ਗਣੇਸ਼ ਚਤੁਰਥੀ ਦੀ ਧੂਮ ਜੋ ਕੀ ਹੈ ਹਰ ਕੋਨੇ, ਹਰ ਸੜਕ, ਹਰ ਥਾਂ ਤੇ ਜੋ ਕੀ ਹੈ ਅ, ਮੌਜੂਦ ਹੈ। ਲੋਕਾਂ ਦੇ ਵਿੱਚ ਜੋ ਕੀ ਹੈ ਕਾਫੀ ਖੁਸ਼ੀ ਜੋ ਕੀ ਹੈ ਦੇਖੀ ਜਾ ਰਹੀ ਹੈ।
रात ਰਾਤ कंफ्यूज।
ਗ੍ਰਾਹਕ ਵੀ ਜੋ ਕੀ ਹੈ ਲਗਾਤਾਰ ਇੱਥੇ ਪਹੁੰਚ ਰਹੇ ਨੇ। ਇੰਨੀ ਸੋਹਣੀਆਂ ਸੋਹਣੀਆਂ ਮੂਰਤੀਆਂ ਬਣਾਈਆਂ ਗਈਆਂ ਨੇ ਕਿ ਗ੍ਰਾਹਕ ਵੀ ਜੋ ਕੀ ਹੈ ਕਨਫਿਊਜ਼ ਨਜ਼ਰ ਆ ਰਹੇ ਨੇ ਕਿ ਕਿਹੜੀ ਮੂਰਤੀ ਜੋ ਕੀ ਹੈ ਘਰ ਲੈ ਜਾਈ ਜਾਵੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਗ੍ਰਾਹਕਾਂ ਦੇ ਨਾਲ ਕਿ ਉਹਨਾਂ ਨੂੰ ਕਿਹੜੀ ਪਸੰਦ ਆ ਰਹੀ ਹੈ। ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਮਨੋਜ।
हाँ जी मैम, क्या नाम है जी?
मोनिका।
Ganesh Chaturthi का त्योहार आ रहा है, तो कौन सी मूर्ति आपकी तरफ से पसंद की गई है?
अभी हम देख रहे हैं जी, कुछ पसंद नहीं किया।
क्या लगता है कि अ, कौन सी मूर्ति आपको पसंद आएगी, क्योंकि काफ़ी तरह के जो कि मूर्तियां बनाई गई हैं?
जिसमें गणेश जी विराजमान हो और मूषक सवारी भी हो, सब कुछ प्रॉपर हो।
जी। जी। आप कैसे मनाते हो Ganesh Chaturthi का त्योहार?
हम हर साल मनाते हैं।
अ, कितने टाइम से आप Ganesh Chaturthi का त्योहार मना ਰਹੇ ਹੋ?
मैं आठ दस साल हो गए हैं। हर।
ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਅ, ਕੁਝ ਲੋਕ ਇੱਦਾਂ ਦੇ ਵੀ ਨੇ ਜੋ ਸ਼ੁਰੂਆਤ ਤੋਂ ਹੀ ਗਣੇਸ਼ ਜੀ ਰੱਖਦੇ ਆ ਰਹੇ ਨੇ ਆਪਣੇ ਘਰ ਤੇ ਕੁਝ ਲੋਕ ਇਸ ਸਾਲ ਤੋਂ ਸ਼ੁਰੂ ਕਰ ਰਹੇ ਨੇ, ਪਰ ਦੱਸ ਦਈਏ ਕਿ ਲੋਕਾਂ ਦੇ ਵਿੱਚ ਅ, ਭਰਵਾਂ ਹੁੰਗਾਰਾ ਜੋ ਕੀ ਹੈ ਮਿਲਦਾ ਨਜ਼ਰ ਆ ਰਿਹਾ ਹੈ। ਅ, ਮੂਰਤੀਆਂ ਜੋ ਕੀ ਹੈ ਵਿਕਦੀਆਂ ਨਜ਼ਰ ਆ ਰਹੀਆਂ ਨੇ ਤੇ ਦੱਸ ਦਈਏ ਕਿ ਇਹ ਬੀਐਮਸੀ ਚੌਂਕ ਦੀਆਂ ਤਸਵੀਰਾਂ ਜਲੰਧਰ ਦੇ ਤੋਂ ਸਾ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਬੀਐਮਸੀ ਚੌਂਕ ਵਿਖੇ, ਜਿੱਥੇ ਦੱਸ ਦਈਏ ਕਿ ਗਣਪਤੀ ਬੱਪਾ ਦੇ ਆਗਮਨ ਦੀਆਂ ਤਿਆਰੀਆਂ ਜੋ ਕੀ ਹੈ ਸ਼ੁਰੂ ਹੋ ਗਈਆਂ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾ ਦੇਣ, ਜਿੱਥੇ ਦੱਸ ਦਈਏ ਕਿ ਸਤਾਈ ਤਰੀਕ ਨੂੰ ਬੱਪਾ ਦੇ ਆਗਮਨ ਦੇ ਲਈ ਜੋ ਕੀ ਹੈ ਤਿਆਰੀਆਂ ਪੂਰਨ ਤੌਰ ਤੇ ਸ਼ੁਰੂ ਹੋ ਚੁੱਕੀਆਂ ਨੇ। ਹਰ ਸਾਈਜ਼ ਦੀਆਂ ਦੱਸ ਦਈਏ ਕਿ ਗਣਪਤੀ ਬੱਪਾ ਦੀਆਂ ਮੂਰਤੀਆਂ ਜੋ ਕੀ ਹੈ ਬੀਐਮਸੀ ਚੌਂਕ ਵਿਖੇ ਅ, ਮਿਲ ਰਹੀਆਂ ਨੇ ਤੇ ਦੱਸ ਦਈਏ ਕਿ ਵੱਖ-ਵੱਖ ਰੰਗ ਦੇ ਵਿੱਚ, ਵੱਖ-ਵੱਖ ਤਰ੍ਹਾਂ ਦੇ ਅ, ਰੂਪ ਦੇ ਵਿੱਚ ਜੋ ਕੀ ਹੈ ਗਣਪਤੀ ਬੱਪਾ ਨੂੰ ਸਜਾਇਆ ਗਿਆ ਹੈ ਤੇ ਦੱਸ ਦਈਏ ਕਿ ਹਰ ਹਰ ਸਾਈਜ਼ ਦੀ ਜੋ ਕੀ ਹੈ ਮੂਰਤੀ ਇੱਥੇ ਅ, ਮਿਲ ਰਹੀ ਹੈ। ਦੱਸ ਦਈਏ ਕਿ ਸਤਾਈ ਤਰੀਕ ਨੂੰ ਜੋ ਕੀ ਹੈ Ganesh Chaturthi ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਪੂਰੇ ਅ, ਦੇਸ਼ ਦੇ ਵਿੱਚ ਮਨਾਇਆ ਜਾਣ ਵਾਲਾ ਹੈ ਤੇ ਇਸ ਦੇ ਚਲਦੇ ਜੋ ਕੀ ਹੈ ਮਾਰਕੀਟ ਦੇ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ। ਵੱਖ-ਵੱਖ ਜਗ੍ਹਾ ਤੇ ਜੋ ਕੀ ਹੈ Ganesh Chaturthi ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਇਸ ਦੇ ਮੱਦੇਨਜ਼ਰ ਦੱਸ ਦਈਏ ਕਿ ਮੂਰਤੀਆਂ ਵੀ ਜੋ ਕੀ ਹੈ ਵਿਕਣੀਆਂ ਸ਼ੁਰੂ ਹੋ ਗਈਆਂ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਈ ਲੋਕ ਪਹਿਲਾਂ ਹੀ ਜੋ ਕੀ ਹੈ ਮੂਰਤੀਆਂ ਆਪਣੀ ਬੁੱਕ ਕਰਾ ਚੁੱਕੇ ਨੇ, ਜੋ ਕਿ ਟੈਗ ਦੇ ਨਾਲ ਬਕਾਇਦਾ ਢੱਕ ਕੇ ਰੱਖ ਦਿੱਤੀਆਂ ਗਈਆਂ ਨੇ। ਹਾਲਾਂਕਿ ਦੱਸ ਦਈਏ ਕਿ ਇਸ ਵਾਰ ਪੰਜਾਬ ਦੇ ਵਿੱਚ ਕਾਫੀ ਬਾਰਿਸ਼ ਪਈ ਹੈ, ਜਿਸ ਦੇ ਮੱਦੇਨਜ਼ਰ ਅ, ਕੰਮ ਦੇ ਵਿੱਚ ਕੋਈ ਠ- ਠਹਿਰਾਵ ਤਾਂ ਨਹੀਂ ਆਇਆ, ਪਰ ਲੋਕਾਂ ਦੇ ਵਿੱਚ ਉਤਸ਼ਾਹ ਕਾਫੀ ਭਾਰੀ ਹੈ Ganesh Chaturthi ਦੇ ਮੱਦੇਨਜ਼ਰ। ਇਸ ਮੌਕੇ ਸਾਡੇ ਨਾਲ ਮੌਜੂਦ ਨੇ ਲੀਲਾ ਜੀ, ਜੋ ਕਿ ਰਾਜਸਥਾਨ ਤੋਂ ਖਾਸ ਆਂਦੇ ਨੇ ਅ, ਮੂਰਤੀਆਂ ਬਣਾਉਣ ਦੇ ਲਈ, ਜਿਨ੍ਹਾਂ ਦੇ ਨਾਲ ਅ, ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਅ, ਕਿੱਦਾਂ ਤਿਆਰੀਆਂ ਚੱਲ ਰਹੀਆਂ ਨੇ ਤੇ ਲੋਕਾਂ ਦੇ ਨਾਲ ਅ, ਕੀ ਜੋ ਕੀ ਹੈ ਕਿ ਗੱਲਬਾਤ ਚੱਲ ਰਹੀ ਹੈ। हाँ जी लीला जी, आप राजस्थान से स्पेशल आते हो, कैसे जा रहा है इस बार Ganesh Chaturthi का त्योहार?
हाँ जी, हाँ जी। अच्छा जा रहा है।
कितने लोग आए अभी तक और कितनी बिक्री हो चुकी है?
अभी बिक्री तो हले नहीं हुई इतनी, बिके तीस पैंतीस मूर्ति बुक हो चुकी है।
जी। ज्यादा पीओपी की डिमांड है या फिर?
दोनों बराबर ही चल रहे हैं, बराबर ही चल रहे हैं।
दोनों बराबर की चल रही है। कौन से साइज में जो कि मूर्तियां ज्यादा बिक रही
अभी जो तो बड़े बड़े पहले बुक करा के जा रहे हैं ऑर्डर वाले, और जिस दिन दूसरा पहला दूसरे दिन छोटी वाली लेके जाएंगे, वो तो उसी दिन डायरेक्ट ही लेके जाते हैं।
है? जी। क, जी, कब से आप ये काम कर रहे हो गणेश बनाना?
अ, मैं सात आठ साल की थी जब मम्मी पापा के साथ काम करती थी।
और कौन कौन घर का यही काम करता है?
मेरे मम्मी पापा भाई बहन सारे यही काम करते हैं।
ठीक है, और इस बार Ganesh Chaturthi की धूम कैसी नजर आ रही है?
बहुत अच्छी धूम नजर आ रही है।
इस बार पीओपी का ज़्यादा अ, जो कि मूर्तियां बिक रही हैं या फिर मिट्टी की मूर्तियां ज़्यादा?
दोनों बराबर ही चल रहा है।
दोनों बराबर चल रही हैं।
हाँ, क्योंकि जो पीओपी की डिजाइन है, वैरायटी है, रंग है, वो मिट्टी का कंपेयर नहीं कर सकता।
पीओपी और जो मिट्टी की मूर्ति है, दोनों में क्या फ़र्क है और कितना टाइम लगता है दोनों को बनाने में?
ये है कि मिट्टी वाली बंदा घर कर सकता है विसर्जन, पर घर विसर्जन करो पर कपड़े वाले, डायमंड वाले हैं, उनको भी ब्यास करना चाहिए।
जी।
नहीं तो फिर अपना हिसाब से वो जो भी है वस्त्र दूसरा वो एक जगह विसर्जन करना चाहिए।
पीओपी की मूर्ति बनाने में कितना टाइम लगता
वो हम तो वैसे चार महीने से लगे हुए हैं।
है? अ, मतलब सबसे ज़्यादा जो बिक्री हो रही है वो कौन से मूर्ति की हो रही है, कौन से अ, जो मतलब रंग रूप हैं, जो कौन सी ज़्यादा बिक्री?
एक तो डगरू गणेश जी है, लाल बादशाह है, इनकी ज़्यादा डिमांड होती है।
और जो मूर्तियां बच जाती हैं गणे गणपति के बाद, उसका क्या किया जाता है?
वो हम इकट्ठा करके कवर करके रख लेते हैं।
ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਅ, ਗਣਪਤੀ ਅ, ਜੋ ਕੀ ਹੈ ਆ ਰਹੇ ਨੇ ਸਤਾਈ ਤਰੀਕ ਨੂੰ ਤੇ ਇਸ ਦੇ ਮੱਦੇਨਜ਼ਰ ਹੀ ਲੋਕਾਂ ਦੇ ਵਿੱਚ ਕਾਫੀ ਧੂਮ ਨਜ਼ਰ ਆ ਰਹੀ ਹੈ। ਜਲੰਧਰ ਦੇ ਬੀਐਮਸੀ ਚੌਂਕ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਵੱਖ-ਵੱਖ ਸਰੂਪਾਂ ਦੇ ਵਿੱਚ ਗਣੇਸ਼ ਜੀ ਨੂੰ ਬਣਾਇਆ ਜਾ ਰਿਹਾ ਤਾਂ ਜੋ ਲੋਕ ਉਹਨਾਂ ਨੂੰ ਆਪਣੇ ਅ, ਘਰ ਲਿਜਾ ਸਕਣ। ਤੇ ਦੱਸ ਦਈਏ ਕਿ ਸਤਾਈ ਤਰੀਕ ਨੂੰ ਗਣੇਸ਼ ਚਤੁਰਥੀ ਦਾ ਤਿਉਹਾਰ ਪੂਰੇ ਹੀ ਦੇਸ਼ ਦੇ ਵਿੱਚ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅ, ਲੋਕ ਜੋ ਨੇ, ਤੁਹਾਨੂੰ ਦਿਖਾ ਦਈਏ ਕਿ ਇੱਥੇ ਅ, ਲੋਕ ਜੋ ਨੇ ਇੱਥੇ ਪਹੁੰਚ ਰਹੇ ਨੇ ਮੂਰਤੀਆਂ ਪਸੰਦ ਕਰਨ ਦੇ ਲਈ ਤਾਂ ਜੋ ਆਪਣੇ ਮਨਪਸੰਦ ਗਣੇਸ਼ ਜੀ ਨੂੰ ਅ, ਘਰ ਲਿਜਾ ਸਕਣ। ਤੇ ਨਾਲੋਂ ਨਾਲ ਇਸ ਦੇ ਨਾਲ ਤੁਹਾਨੂੰ ਦਿਖਾ ਦਈਏ ਕਿ ਇਹ ਤਸਵੀਰਾਂ ਬੀਐਮਸੀ ਜਲੰਧਰ ਦੇ ਬੀਐਮਸੀ ਚੌਂਕ ਦੀਆਂ ਨੇ, ਜਿੱਥੇ ਅ, ਹਰ ਸਾਈਜ਼ ਦੇ ਗਣੇਸ਼ ਜੀ ਜੋ ਕੀ ਹੈ ਉਪਲਬਧ ਨੇ। ਤੇ ਦੱਸ ਦਈਏ ਕਿ ਲੋਕਾਂ ਵਿੱਚ ਕਾਫੀ ਲਗਾਤਾਰ ਗਣੇਸ਼ ਚਤੁਰਥੀ ਦੀ ਧੂਮ ਜੋ ਕੀ ਹੈ ਹਰ ਕੋਨੇ, ਹਰ ਸੜਕ, ਹਰ ਥਾਂ ਤੇ ਜੋ ਕੀ ਹੈ ਅ, ਮੌਜੂਦ ਹੈ। ਲੋਕਾਂ ਦੇ ਵਿੱਚ ਜੋ ਕੀ ਹੈ ਕਾਫੀ ਖੁਸ਼ੀ ਜੋ ਕੀ ਹੈ ਦੇਖੀ ਜਾ ਰਹੀ ਹੈ। ਗ੍ਰਾਹਕ ਵੀ ਜੋ ਕੀ ਹੈ ਲਗਾਤਾਰ ਇੱਥੇ ਪਹੁੰਚ ਰਹੇ ਨੇ। ਇੰਨੀ ਸੋਹਣੀਆਂ ਸੋਹਣੀਆਂ ਮੂਰਤੀਆਂ ਬਣਾਈਆਂ ਗਈਆਂ ਨੇ ਕਿ ਗ੍ਰਾਹਕ ਵੀ ਜੋ ਕੀ ਹੈ ਕਨਫਿਊਜ਼ ਨਜ਼ਰ ਆ ਰਹੇ ਨੇ ਕਿ ਕਿਹੜੀ ਮੂਰਤੀ ਜੋ ਕੀ ਹੈ ਘਰ ਲੈ ਜਾਈ ਜਾਵੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਗ੍ਰਾਹਕਾਂ ਦੇ ਨਾਲ ਕਿ ਉਹਨਾਂ ਨੂੰ ਕਿਹੜੀ ਪਸੰਦ ਆ ਰਹੀ ਹੈ। ਹਾਂਜੀ ਸਰ, ਕੀ ਨਾਮ ਹੈ ਜੀ? ਹਾਂਜੀ ਮੈਮ, क्या नाम है जी?
मोनिका।
Ganesh Chaturthi का त्योहार आ रहा है, तो कौन सी मूर्ति आपकी तरफ से पसंद की गई है?
अभी हम देख रहे हैं जी, कुछ पसंद नहीं किया।
क्या लगता है कि अ, कौन सी मूर्ति आपको पसंद आएगी, क्योंकि काफ़ी तरह के जो कि मूर्तियां बनाई गई हैं?
जिसमें गणेश जी विराजमान हो और मूषक सवारी भी हो, सब कुछ प्रॉपर हो।
जी। जी। आप कैसे मनाते हो गणेश चतुर्थी का त्योहार?
हम हर साल मनाते हैं।
अ, कितने टाइम से आप गणेश चतुर्थी का त्योहार मना ਰਹੇ ਹੋ?
मैं आठ दस साल हो गए हैं। हर।
ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਅ, ਕੁਝ ਲੋਕ ਇੱਦਾਂ ਦੇ ਵੀ ਨੇ ਜੋ ਸ਼ੁਰੂਆਤ ਤੋਂ ਹੀ ਗਣੇਸ਼ ਜੀ ਰੱਖਦੇ ਆ ਰਹੇ ਨੇ ਆਪਣੇ ਘਰ ਤੇ ਕੁਝ ਲੋਕ ਇਸ ਸਾਲ ਤੋਂ ਸ਼ੁਰੂ ਕਰ ਰਹੇ ਨੇ। ਪਰ ਦੱਸ ਦਈਏ ਕਿ ਲੋਕਾਂ ਦੇ ਵਿੱਚ ਅ, ਭਰਵਾਂ ਹੁੰਗਾਰਾ ਜੋ ਕੀ ਹੈ ਮਿਲਦਾ ਨਜ਼ਰ ਆ ਰਿਹਾ ਹੈ। ਅ, ਮੂਰਤੀਆਂ ਜੋ ਕੀ ਹੈ ਵਿਕਦੀਆਂ ਨਜ਼ਰ ਆ ਰਹੀਆਂ ਨੇ। ਤੇ ਦੱਸ ਦਈਏ ਕਿ ਇਹ ਬੀਐਮਸੀ ਚੌਂਕ ਦੀਆਂ ਤਸਵੀਰਾਂ ਜਲੰਧਰ ਦੇ ਤੋਂ ਸਾ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।